ਨੇ ਇੱਕ ਕਲਯੁਗੀ ਪਿਤਾ ਨੂੰ ਗ੍ਰਿਫਤਾਰ ਕੀਤਾ। ਆਪਣੀ ਧੀ ਦੇ ਨਾਲ ਜ਼ਬਰ ਜਨਾਹ ਕਰਨ ਦੇ ਇਲਜ਼ਾਮ ਲੱਗੇ ਨੇ ਇਸ ਪਿਓ ਦੇ ਉੱਪਰ, ਜਿਸ ਨੂੰ ਸ਼ਾਇਦ ਪਿਓ ਲਫ਼ਜ਼ ਇਸ ਦੇ ਲਈ ਵਰਤਣਾ ਸ਼ੋਭਾ ਨਹੀਂ ਦਿੰਦਾ। ਪਿਛਲੇ ਬਾਈ ਸਾਲਾਂ ਤੋਂ ਆਪਣੀ ਕੁੜੀ ਨੂੰ ਸ਼ਿਕਾਰ ਬਣਾ ਰਿਹਾ ਸੀ ਆਪਣੀ ਹਵਸ ਦਾ। ਕੁੜੀ ਦੇ ਗਰਭਵਤੀ ਹੋਣ ਤੇ ਇਸ ਸਾਰੇ ਕਾਰੇ ਦਾ ਖੁਲਾਸਾ ਹੋਇਆ। ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਜਾਂ ਇਹ ਸ਼ਖਸ ਵਾਕਈ 'ਚ ਪਿਓ ਅਖਵਾਉਣ ਦੇ ਲਾਇਕ ਨਹੀਂ। ਪਿਛਲੇ ਬਾਈ ਸਾਲਾਂ ਤੋਂ ਆਪਣੀ ਕੁੜੀ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਸੀ। ਜਦ ਕੁੜੀ ਪ੍ਰੈਗਨੈਂਟ ਹੋ ਗਈ, ਗਰਭਵਤੀ ਹੋ ਗਈ, ਤਾਂ ਜਾ ਕੇ ਖੁਲਾਸਾ ਹੋਇਆ ਕਿ ਇਹ ਪਿਓ, ਇਹ ਸ਼ਖਸ ਕੀ ਕਰਦਾ ਆ ਰਿਹਾ ਸੀ। ਬੇਹੱਦ ਘਿਨਾਉਣਾ, ਬੇਹੱਦ ਸ਼ਰਮਸਾਰ ਕਰ ਦੇਣ ਵਾਲਾ ਇਹ ਪੂਰਾ ਮਾਮਲਾ। ਪੁਲਿਸ ਨੇ ਫਿਲਹਾਲ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ ਤੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਅਫਸੋਸ ਹੁੰਦਾ ਹੈ ਕਿ ਅੱਜ ਸਮਾਜ ਦੇ ਅੰਦਰ ਅਜਿਹੇ ਦਰਿੰਦੇ ਵੀ ਮੌਜੂਦ ਨੇ। ਆਪਣੀ ਕੁੜੀ ਦੇ ਨਾਲ ਜ਼ਬਰ ਜਨਾਹ ਕਰਦਾ ਰਿਹਾ, ਉਹ ਵੀ ਕਈ ਸਾਲਾਂ ਤੱਕ। ਪਿਛਲੇ ਬਾਈ ਸਾਲਾਂ ਤੋਂ ਕੁੜੀ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਸੀ।
ਪੰਜ ਤਰੀਕ ਨੂੰ ਸਾਡੇ ਪਾਸ ਇੱਕ ਰੋਪੜ ਦੇ ਜਿਹੜੇ ਨਿੱਜੀ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੱਤੀ ਇਅਰਸ ਓਲਡ ਜਿਹੜੀ ਲੜਕੀ ਅਨਮੈਰਿਡ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸੋ ਉਹਨਾਂ ਨੇ ਸਾਨੂੰ ਅਹ, ਜਾਂਚ ਲਈ ਲਿਖਿਆ ਸੀ। ਸੋ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਇੰਸਪੈਕਟਰ ਜਸਪ੍ਰੀਤ ਕੌਰ ਦੀ ਟੀਮ ਗਈ ਸੀ। ਇਹ ਜਿਹੜੀ ਲੜਕੀ ਨੇ ਆਪਣਾ ਜਿਹੜਾ ਮੁੱਢਲਾ ਪੁਲਿਸ ਕੋਲ ਬਿਆਨ ਦਰਜ ਕਰਾਇਆ ਕਿ ਇਹ ਅਨਮੈਰਿਡ ਹੈਗੀ ਆ ਔਰ ਇਹ ਜਦੋਂ ਦਸ ਸਾਲਾਂ ਦੀ ਸੀ, ਮਤਲਬ ਕਿ ਅੱਜ ਤੋਂ ਬਾਈ ਸਾਲ ਪਹਿਲਾਂ, ਉਦੋਂ ਤੋਂ ਹੀ ਇਹਦਾ ਜਿਹੜਾ ਪਿਤਾ ਇਹਦੇ ਨਾਲ ਜ਼ਬਰਦਸਤੀ ਜਿਹੜਾ ਸਰੀਰਕ ਸੰਬੰਧ ਬਣਾ ਰਿਹਾ। ਸੋ ਲੜਕੀ ਅਹ, ਜਿਹੜੀ ਪੰਜ ਤਰੀਕ ਨੂੰ ਉਹਨੂੰ ਇਹ ਲੱਗਾ ਕਿ ਉਹਦੇ ਜਿਹੜਾ ਮਤਲਬ ਸਿਹਤ ਠੀਕ ਨਹੀਂ ਹੈ, ਜਦੋਂ ਹਸਪੀਟਲ ਲੈ ਕੇ ਗਏ ਤਾਂ ਉਹਨੂੰ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੈ ਤੇ ਉੱਥੇ ਫਿਰ ਡਾਕਟਰਸ ਨੇ ਉਹਦਾ ਜਿਹੜਾ ਉਹਨੂੰ ਟ੍ਰੀਟਮੈਂਟ ਦੇ ਕੇ ਬੱਚੇ ਦਾ ਜਨਮ ਹੋਇਆ। ਸੋ ਅਸੀਂ ਲੜਕੀ ਦੇ ਜਿਹੜੇ ਬਿਆਨਾਂ ਦੇ ਆਧਾਰ ਤੇ ਉਹਦੇ ਪਿਤਾ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਔਰ ਲੜਕੀ ਦਾ ਜਿਹੜਾ ਪਿਤਾ ਉਹਨੂੰ ਗ੍ਰਿਫਤਾਰ ਕਰ ਲਿਆ।